ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਲੋਕ ਸਭਾ ਦੀਆਂ ਚੋਣਾਂ ਦਾ ਰਿਜ਼ਲਟ ਇਤਿਹਾਸ ਦੇ ਵਿੱਚ ਦਰਜ ਹੋ ਚੁੱਕਿਆ ਹੈ। ਇਤਿਹਾਸ ਵਿੱਚ ਜੋ ਦਰਜ ਹੋਇਆ, ਉਹ ਇਹ ਕਹਿੰਦਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਦੇ ਵਿੱਚ ਇੰਡੀਆ ਗਠਬੰਧਨ ਕਾਂਗਰਸ ਦੇ ਨਾਲ ਸਮਝੌਤਾ ਕਰਨ ਦੇ ਬਾਵਜੂਦ ਵੀ ਆਪਣੀਆਂ 4 ਸੀਟਾਂ ਦੇ ਨਾਲ ਨਾਲ ਕਾਂਗਰਸ ਪਾਰਟੀ ਵੀ 3 ਸੀਟਾਂ ਹਾਰ ਗਈ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਦਿੱਲੀ ਵਿੱਚ 7 ਦੀਆਂ 7 ਸੀਟਾਂ ਫਿਰ ਤੋਂ ਭਾਰਤੀ ਜਨਤਾ ਪਾਰਟੀ ਜਿੱਤ ਗਈ। ਭਾਰਤੀ ਜਨਤਾ ਪਾਰਟੀ ਨੇ ਪ੍ਰਚੰਡ ਜਿੱਤ ਪ੍ਰਾਪਤ ਕੀਤੀ। ਕਿਹਾ ਜਾ ਸਕਦਾ ਜੀ ਅਰਵਿੰਦ ਕੇਜਰੀਵਾਲ ਦਾ ਜਾਦੂ ਨਹੀਂ ਚੱਲਿਆ, ਨਾ ਹੀ ਵੋਟਰਾਂ ਦੇ ਵਿੱਚ ਕੋਈ ਹਮਦਰਦੀ ਦਿਖਾਈ ਦਿੱਤੀ। ਭ੍ਰਸ਼ਟਾਚਾਰ ਦੇ ਅੰਦੋਲਨ ਦੇ ਵਿੱਚੋਂ ਨਿਕਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਜਦੋਂ ਦਿੱਲੀ ਦੀ ਚੋਣਾਂ ਲੜ ਰਹੀ ਸੀ ਤਾਂ ਕੋਈ ਵੀ ਇਹ ਉਮੀਦ ਨਹੀਂ ਕਰ ਰਿਹਾ ਸੀ ਕਿ ਆਮ ਆਦਮੀ ਪਾਰਟੀ ਬਹੁਤ ਵਧੀਆ ਪ੍ਰਦਰਸ਼ਨ ਕਰ ਪਾਏਗੀ, ਪਰ ਜੋ ਆਮ ਆਦਮੀ ਪਾਰਟੀ ਨੇ ਦਿੱਲੀ ਦੀ ਚੋਣਾਂ ਵਿੱਚ ਕਰਕੇ ਦਿਖਾਇਆ, ਉਹ ਇਤਿਹਾਸ ਵਿੱਚ ਦਰਜ ਹੋ ਗਿਆ। ਉਹ ਪ੍ਰਚੰਡ ਬਹੁਮਤ ਲੈ ਕੇ ਸਰਕਾਰ ਬਣਾਉਂਦੇ ਰਹੇ। ਕਿਹਾ ਜਾ ਸਕਦਾ ਪਿਛਲੇ ਲਗਭਗ 9 ਸਾਲਾਂ ਤੋਂ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਦੇ ਵਿੱਚ ਹੈ ਤੇ ਪਿਛਲੇ 2 ਇਲੈਕਸ਼ਨਾਂ ਵਿੱਚ ਤਾਂ 70 ਦੇ ਵਿੱਚੋਂ 60 ਪਲੱਸ ਸੀਟਾਂ ਆਈਆਂ, ਪ੍ਰਚੰਡ ਬਹੁਮਤ। ਦੋਸਤੋ, ਕਹਿੰਦੇ ਕੋਈ ਵੀ ਰਾਜਨੀਤਿਕ ਪਾਰਟੀ ਹੋਵੇ, ਉਹਦੇ ਲਈ ਹਰ ਸਮੇਂ ਰਾਜਨੀਤਿਕ ਸਥਿਤੀ ਪ੍ਰਸਥਿਤੀ ਉਹਦੇ ਮੁਤਾਬਿਕ, ਉਹਦੀ ਸੋਚ ਮੁਤਾਬਿਕ ਨਹੀਂ ਰਹਿੰਦੀ। ਸਮੇਂ ਦੇ ਮੁਤਾਬਿਕ ਵੀ ਰਾਜਨੀਤਿਕ ਸਥਿਤੀਆਂ ਪ੍ਰਸਥਿਤੀਆਂ ਬਦਲਦੀਆਂ ਰਹਿੰਦੀਆਂ ਨੇ। ਆਮ ਆਦਮੀ ਪਾਰਟੀ ਕੇਜਰੀਵਾਲ ਦਾ ਕੇਂਦਰ ਸਰਕਾਰ ਦੇ ਨਾਲ ਟਕਰਾਵ ਕਿਸੇ ਤੋਂ ਭੁੱਲਿਆ ਨਹੀਂ ਹੈ। ਪਿਛਲੇ ਕੁਝ ਸਾਲਾਂ ਤੋਂ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦਾ ਸੈਂਟਰ ਸਰਕਾਰ, ਖਾਸ ਕਰ ਉਪ ਰਾਜਪਾਲ ਨੇ, ਉਹਦੇ ਨਾਲ ਕੋਈ ਚੰਗੇ ਸਬੰਧ ਨਹੀਂ ਹਨ। ਇਸ ਲਈ ਟਾਈਮ ਟੂ ਟਾਈਮ ਅਰਵਿੰਦ ਕੇਜਰੀਵਾਲ ਮੋਦੀ ਸਰਕਾਰ ਅਤੇ ਉਪ ਰਾਜਪਾਲ ਦੀ ਆਲੋਚਨਾ ਵੀ ਕਰਦੇ ਰਹਿੰਦੇ ਹਨ। ਕੁਝ ਸਮਾਂ ਪਹਿਲਾਂ ਜਦੋਂ ਫਿਰ ਤੋਂ ਜਿਹੜਾ ਲੋਕ ਸੇਵਾ ਨੂੰ ਲੈ ਕੇ ਅਧਿਆਦੇਸ਼ ਆਇਆ, ਅਧਿਆਦੇਸ਼ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਦੇ ਕੋਲ ਇੱਕ ਤਰ੍ਹਾਂ ਨਾਲ ਮਦਦ ਮੰਗੀ ਗਈ। ਇਹ ਕਿਹਾ ਗਿਆ ਕਿ ਉਹ ਉਹਨਾਂ ਦੀ ਮਦਦ ਕਰਨ ਇਸ ਮੁੱਦੇ ਤੇ, ਤਾਂ ਹੀ ਉਹ ਇੰਡੀਆ ਗਠਬੰਧਨ ਦਾ ਹਿੱਸਾ ਬਣਨਗੇ। ਕਾਂਗਰਸ ਨੇ ਵੀ ਮਦਦ ਕੀਤੀ, ਕਾਂਗਰਸ ਨੇ ਵੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਆਵਾਜ਼ ਚੁੱਕੀ।
ਆਵਾਜ਼ ਚੁੱਕੀ ਗਈ। ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ, ਜਿਹੜੀ ਕਿਸੇ ਸਮੇਂ ਕਾਂਗਰਸ ਪਾਰਟੀ ਨੂੰ ਪਾਣੀ ਪੀ ਪੀ ਕੇ ਕੋਸਿਆ ਕਰਦੀ ਸੀ, ਪਤਾ ਨਹੀਂ ਕਿੰਨੇ ਕਿੰਨੇ ਕਿਸੇ ਕਿਸੇ ਤਰ੍ਹਾਂ ਦੇ ਅਵਾਰਡ ਦਿਆ ਕਰਦੀ ਸੀ, ਪਰ ਰਾਜਨੀਤਿਕ ਮਜਬੂਰੀਆਂ ਇਹੋ ਜਿਹੀ ਬਣ ਗਈਆਂ ਕਿ ਅਰਵਿੰਦ ਕੇਜਰੀਵਾਲ ਨੂੰ, ਆਮ ਆਦਮੀ ਪਾਰਟੀ ਨੂੰ ਇੰਡੀਆ ਗਠਬੰਧਨ ਦਾ ਹਿੱਸਾ ਬਣਨਾ ਪਿਆ ਤੇ ਇੰਡੀਆ ਗਠਬੰਧਨ ਖਾਸ ਕਰਕੇ ਕਾਂਗਰਸ ਪਾਰਟੀ ਦੇ ਨਾਲ ਸੀਟਾਂ ਦਾ ਸਮਝੌਤਾ ਕਰਨ ਲਈ ਮਜਬੂਰ ਹੋਣਾ ਪਿਆ। ਜਿਹੜਾ ਉਹ ਸੀਟਾਂ ਦਾ ਸਮਝੌਤਾ ਹੋਇਆ, ਉਹਦੇ ਤਹਿਤ ਦਿੱਲੀ ਦੇ ਵਿੱਚ 7 ਦੇ ਵਿੱਚੋਂ 4 ਆਮ ਆਦਮੀ ਪਾਰਟੀ, 3 ਕਾਂਗਰਸ ਪਾਰਟੀ, ਹਰਿਆਣਾ ਵਿੱਚ 1 ਆਮ ਆਦਮੀ ਪਾਰਟੀ, ਗੁਜਰਾਤ ਦੇ ਵਿੱਚ 2 ਆਮ ਆਦਮੀ ਪਾਰਟੀ, ਅਸਾਮ ਦੇ ਵਿੱਚ 2 ਸੀਟਾਂ ਆਮ ਆਦਮੀ ਪਾਰਟੀ ਲੜ ਰਹੀ ਹੈ ਤੇ ਜਦ ਕਿ ਪੰਜਾਬ ਵਿੱਚ ਕਾਂਗਰਸ ਅਤੇ ਆਪ ਦਾ ਸਮਝੌਤਾ ਨਾ ਹੋਣ ਕਰਕੇ ਆਪ ਪਾਰਟੀ ਨੇ 13 13 ਸੀਟਾਂ ਦੇ ਤਾਲ ਠੋਕੀ। ਇਹ ਹਰ ਵਿਅਕਤੀ ਜਾਣਦਾ ਕਿ ਦਿੱਲੀ ਐਕਸਾਈਜ਼ ਕਥਿਤ ਘੁਟਾਲੇ ਦੇ ਵਿੱਚ ਈਡੀ ਵੱਲੋਂ ਆਪ ਦੇ ਪ੍ਰਮੁੱਖ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕਈ ਵਾਰ ਸੰਮਨ ਭੇਜਣ ਦੇ ਬਾਵਜੂਦ ਵੀ ਜਦੋਂ ਉਹ ਪੇਸ਼ ਨਹੀਂ ਹੋਏ, ਉਹ ਆਪਣੇ ਟਾਈਮ ਟੂ ਟਾਈਮ ਤਰਕ ਵਿਤਰਕ ਦਿੰਦੇ ਰਹੇ। ਜਦੋਂ ਪੇਸ਼ ਨਾ ਹੋਏ ਤਾਂ 21 ਮਾਰਚ ਨੂੰ ਈਡੀ ਨੇ ਰਾਤ ਲਗਭਗ 9 ਵਜੇ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕਰ ਲਿਆ। ਇੱਕ ਨਵਾਂ ਮੋੜ ਆ ਗਿਆ ਆਮ ਆਦਮੀ ਪਾਰਟੀ ਰਾਜਨੀਤੀ ਵਿੱਚ ਤੇ ਦਿੱਲੀ ਰਾਜਨੀਤੀ ਵਿੱਚ ਵੀ ਕਿਹਾ ਜਾ ਸਕਦਾ ਹੈ। ਦੋਸਤੋ, ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ। ਆਪ ਪਾਰਟੀ ਦਾ ਕਹਿਣਾ ਸੀ ਕਿ ਮੋਦੀ ਸਰਕਾਰ ਆਪ ਤੋਂ, ਕੇਜਰੀਵਾਲ ਤੋਂ ਡਰੀ ਹੋਈ ਹੈ, ਰਾਜਨੀਤਿਕ ਰੰਜਿਸ਼ ਤਹਿਤ ਉਹ ਝੂਠੇ ਕੇਸ ਦੇ ਵਿੱਚ ਫਸਾ ਕੇ ਆਮ ਆਦਮੀ ਪਾਰਟੀ ਨੂੰ ਪਰੇਸ਼ਾਨ ਕਰ ਰਹੀ ਹੈ, ਜਦ ਕਿ ਈਡੀ ਦੇ ਕੋਲ ਜਾਂ ਸਰਕਾਰ ਦੇ ਕੋਲ ਕਿਸੇ ਤਰ੍ਹਾਂ ਦੇ ਕੋਈ ਸਬੂਤ ਨਹੀਂ ਹਨ, ਕਿਉਂਕਿ ਅਰਵਿੰਦ ਕੇਜਰੀਵਾਲ ਬਿਲਕੁਲ ਪਾਕ ਸਾਫ ਹਨ, ਬੇਕਸੂਰ ਹਨ। ਦੋਸਤੋ, ਮਾਮਲਾ ਕੋਰਟਾਂ ਤੱਕ ਗਿਆ, ਗੱਲ ਸੁਪਰੀਮ ਕੋਰਟ ਤੱਕ ਵੀ ਚਲੀ ਗਈ। ਇਸ ਤੋਂ ਪਹਿਲੇ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਸਨ, ਆਪ ਪਾਰਟੀ ਵੱਲੋਂ ਇੱਕ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਕਿਹਾ ਗਿਆ, ਜਨਤਾ ਨੂੰ ਅਪੀਲ ਕੀਤੀ ਗਈ, ਉਹ ਜਿਹੜੀ ਮੁਹਿੰਮ ਚਲਾਈ, ਉਹ ਕਿਹਾ ਗਿਆ ਕਿ ਜੇਲ੍ਹ ਦੇ ਬਦਲੇ ਵੋਟ। ਜਨਤਾ ਨੂੰ ਕਿਹਾ ਗਿਆ ਕਿ ਅਰਵਿੰਦ ਕੇਜਰੀਵਾਲ ਨੂੰ ਝੂਠੇ ਕੇਸ ਵਿੱਚ ਫਸਾ ਦਿੱਤਾ ਗਿਆ, ਇਸ ਲਈ ਜਨਤਾ ਬਦਲਾ ਲਏ ਅਤੇ ਜਿਹੜੇ ਬੀਜੇਪੀ ਦੇ ਖਿਲਾਫ ਵੋਟ ਕਰੇ, ਆਪ ਦੇ ਹੱਕ ਵਿੱਚ ਵੋਟ ਕਰੇ। ਸੁਪਰੀਮ ਕੋਰਟ 'ਚ ਮਾਮਲਾ ਗਿਆ। ਸੁਪਰੀਮ ਕੋਰਟ ਵੱਲੋਂ ਅੰਤਰਿਮ ਜ਼ਮਾਨਤ ਦੇ ਦਿੱਤੀ ਗਈ ਚੋਣ ਪ੍ਰਚਾਰ ਕਰਨ ਦੇ ਲਈ। ਅਰਵਿੰਦ ਕੇਜਰੀਵਾਲ ਬਾਹਰ ਆਏ। ਅਰਵਿੰਦ ਕੇਜਰੀਵਾਲ ਵੱਲੋਂ ਜੇਲ੍ਹ ਤੋਂ ਬਾਹਰ ਆਉਂਦੇ ਹੀ ਮੋਦੀ ਸਰਕਾਰ ਨੂੰ ਨਿਸ਼ਾਨੇ ਤੇ ਲੈਣਾ ਸ਼ੁਰੂ ਕਰ ਦਿੱਤਾ। ਰਾਜਨੀਤਿਕ ਆਲੋਚਨਾ ਕੀਤੀ, ਰਾਜਨੀਤਿਕ ਤੀਰ ਚਲਾਣੇ ਸ਼ੁਰੂ ਕਰ ਦਿੱਤੇ। ਕਿਹਾ ਗਿਆ ਕਿ ਉਹ ਤਾਂ ਵਿਕਾਸ ਦਾ ਕੰਮ ਕਰਦੇ ਹਨ, ਹਸਪਤਾਲ ਬਣਾਉਂਦੇ ਹਨ, ਸਿੱਖਿਆ ਦਾ ਵਿਸਤਾਰ ਕਰਦੇ ਹਨ, ਤੇ ਬਿਜਲੀ ਫ੍ਰੀ ਦਿੰਦੇ ਹਨ। ਇਹ ਗੱਲਾਂ ਮੋਦੀ ਸਰਕਾਰ ਨੂੰ ਪਸੰਦ ਨਹੀਂ ਆਉਂਦੀਆਂ। ਉਹ ਇਹ ਗੱਲਾਂ ਪਸੰਦ ਨਹੀਂ ਕਰਦੇ ਕਿ ਆਪ ਵਿਕਾਸ ਦੀ ਗੱਲ ਕਰ ਲੇ, ਇਸ ਲਈ ਝੂਠੇ ਕੇਸ ਵਿੱਚ ਫਸਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ, ਜਦ ਕਿ ਉਸ ਦੇ ਖਿਲਾਫ ਕੋਈ ਸਬੂਤ ਨਹੀਂ ਹਨ। ਪਰ ਇਸ ਦੌਰਾਨ ਇੱਕ ਹੋਰ ਮਾਮਲਾ ਸਾਹਮਣੇ ਆਇਆ ਗਿਆ, ਜਿਹੜਾ ਦੇਸ਼ ਦੇ ਵਿੱਚ ਸੁਰਖੀਆਂ ਵਿੱਚ ਰਿਹਾ। ਉਹ ਮਾਮਲਾ ਸੀ ਬਿਭਵ ਕੁਮਾਰ ਵੱਲੋਂ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਦੇ ਨਾਲ ਕਥਿਤ ਤੌਰ ਤੇ ਮਾਰਪੀਟ ਕਰਨ ਦਾ। ਮਾਰ ਕੁਟਾਈ ਕਰਨ ਦਾ ਮਾਮਲਾ ਜਿੱਦਾਂ ਹੀ ਸਾਹਮਣੇ ਆਇਆ, ਦੇਸ਼ ਦੀ ਮੀਡੀਆ ਵਿੱਚ ਹਾਈਲਾਈਟ ਹੋਣ ਲੱਗ ਪਿਆ। ਦੋਸਤੋ, ਕਿਹਾ ਜਾ ਸਕਦਾ ਹੈ, ਰਾਜਨੀਤਿਕ ਗਲਿਆਰਿਆਂ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਇਸ ਮੁੱਦੇ ਨੇ ਵੀ ਆਮ ਆਦਮੀ ਪਾਰਟੀ ਦੀ ਸਾਖ ਨੂੰ ਵੱਟਾ ਲਾਇਆ, ਆਮ ਆਦਮੀ ਪਾਰਟੀ ਦੀ ਵੋਟਾਂ ਦੇ ਗ੍ਰਾਫ ਦੇ ਵਿੱਚ ਜਿਹੜਾ ਉਹ ਥੱਲੇ ਲੈ ਕੇ ਆਇਆ। ਅਰਵਿੰਦ ਕੇਜਰੀਵਾਲ ਵੱਲੋਂ ਅਪੀਲ ਕੀਤੀ ਗਈ ਜਨਤਾ ਅੱਗੇ, ਦਿੱਲੀ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਗੱਲ ਕਹੀ ਗਈ ਕਿ ਸਾਰੀਆਂ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾਓ, ਆਮ ਆਦਮੀ ਪਾਰਟੀ ਦੇ ਨਾਲ ਧੱਕਾ ਹੋ ਰਿਹਾ ਹੈ, ਉਹਨਾਂ ਨੂੰ ਝੂਠੇ ਕੇਸ 'ਚ ਫਸਾਇਆ ਜਾ ਰਿਹਾ ਹੈ, ਕਿਉਂਕਿ ਉਹ ਜਨਤਾ ਦੇ ਵਿਕਾਸ ਦੀ ਗੱਲ ਕਰਦੇ ਨੇ। ਰਿਜ਼ਲਟ ਆਇਆ, ਉਹ ਸਭ ਦੇ ਸਾਹਮਣੇ ਹੈ। ਲੱਗਦਾ ਸੀ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਸਮਝੌਤਾ ਹੈ, ਸ਼ਾਇਦ ਕੁਝ ਸਾਖ ਬਚ ਜਾਵੇ, ਇੱਕ ਦੋ ਸੀਟਾਂ ਆ ਜਾਣ, ਤਾਂ ਕਿ ਕਹਿਣ ਜੋਗੇ ਹੋਈਏ ਕਿ ਦੋਨੋਂ ਮਿਲ ਕੇ ਲੜੇ ਹਨ, ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਏ ਹਨ। ਰਾਜਨੀਤਿਕ ਗਲਿਆਰਿਆਂ ਵਿੱਚ ਇਸ ਗੱਲ ਦੀ ਵੀ ਚਰਚਾ ਹੈ ਕਿ 2019 ਦੇ ਵਿੱਚ ਵੀ ਇਹ ਕੋਸ਼ਿਸ਼ ਕੀਤੀ ਗਈ ਸੀ ਕਿ ਦੋਨਾਂ ਪਾਰਟੀਆਂ ਦਾ ਸਮਝੌਤਾ ਹੋ ਜਾਵੇ, ਦੋਨੋਂ ਪਾਰਟੀਆਂ ਮਿਲ ਕੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਲੜਨ, ਪਰ ਕਿਸੇ ਕਾਰਨ ਕਹਿੰਦੇ ਸਮਝੌਤਾ ਸਿਰੇ ਨਹੀਂ ਚੜ੍ਹ ਪਾਇਆ। ਹੁਣ ਰਿਜ਼ਲਟ ਸਭ ਦੇ ਸਾਹਮਣੇ ਹੈ ਕਿ ਦਿੱਲੀ ਦੇ ਵਿੱਚ ਵੀ ਦੋਨਾਂ ਪਾਰਟੀਆਂ ਦੇ ਲੜਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੇ ਸੱਤ ਦੀਆਂ ਸੱਤ ਸੀਟਾਂ ਜਿੱਤੀਆਂ। ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਫਿਰ ਤੋਂ ਸੂਪੜਾ ਸਾਫ਼ ਹੋ ਗਿਆ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਗੱਲ ਕਰੀਏ ਦਿੱਲੀ ਦੀ ਖਾਸ ਕਰਕੇ, ਕਿ ਨਾ ਤਾਂ ਕੇਜਰੀਵਾਲ ਦਾ ਜਾਦੂ ਚੱਲਿਆ ਤੇ ਨਾ ਹੀ ਕਿਸੇ ਤਰ੍ਹਾਂ ਦੀ ਹਮਦਰਦੀ ਮਿਲੀ, ਕਿਉਂਕਿ ਵੋਟਰ ਹੈ, ਪੜ੍ਹਿਆ ਲਿਖਿਆ ਵੋਟਰ ਹੈ, ਸਾਰੀ ਗੱਲਾਂ ਨੂੰ ਜਾਣਦਾ ਹੈ, ਪਰਖਦਾ ਹੈ, ਉਸ ਤੋਂ ਬਾਅਦ ਹੀ ਵੋਟ ਕਰਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।